ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ ਵਿੱਢੀ ਗਈ ਮੁਹਿੰਮ ਦੇ ਤਹਿਤ ਵਣ ਮਹਾਂ ਉਤਸਵ ਮਨਾਉਂਦੇ ਹੋਏ ਜੌਹਲ ਫਾਰਮ ਪਿੰਡ ਘੁੜਕਾ ਵਿਖੇ ਉੱਘੇ ਸਮਾਜ ਸੇਵਕ ਪਿੰਦੂ ਜੌਹਲ ਦੀ ਅਗਵਾਈ ਹੇਠ ਪੰਜ ਸੌ ਇੱਕ ਦੇ ਕਰੀਬ ਬੂਟੇ ਲਗਾਏ ਗਏ, ਜਿਸ ਦੀ ਸ਼ੁਰੂਆਤ ਡੀਆਈਜੀ ਪੰਜਾਬ ਪੁਲਿਸ ਸੁਰਿੰਦਰ ਸਿੰਘ ਸੈਣੀ ਅਤੇ ਐਸਪੀ ਸਰਬਜੀਤ ਸਿੰਘ ਰਾਏ ਵੱਲੋਂ ਬੂਟਾ ਲਗਾ ਕੇ ਕੀਤੀ ਗਈ। ਇਸ ਮੌਕੇ ਬੋਲਦਿਆਂ ਡੀਆਈਜੀ ਪੰਜਾਬ ਪੁਲਿਸ ਸੁਰਿੰਦਰ ਸਿੰਘ ਸੈਣੀ ਅਤੇ ਐਸਪੀ ਸਰਬ ਸਿੰਘ ਸਰਬਜੀਤ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਅੰਦਰ ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਨੂੰ ਬਚਾਉਣ ਲਈ ਬੂਟੇ ਲਗਾਉਣਾ ਸਮੇਂ ਦੀ ਮੁੱਖ ਲੋੜ ਹੈ। ਉਹਨਾਂ ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਅਪੀਲ ਕੀਤੀ ਤਾਂ ਜੋ ਸਾਡੇ ਪੰਜਾਬ ਦਾ ਵਾਤਾਵਰਣ ਸਾਫ਼ ਸੁਥਰਾ ਹੋ ਸਕੇ।
ਸਾਰੇ ਪੰਜਾਬ ਅੰਦਰ ਵਣ ਮਹਾਉਤਸਵ ਦਿਵਸ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਅੱਜ ਅਸੀਂ ਜੌਹਲ ਫਾਰਮ ਵਿਖੇ ਇਸ ਬਾਣਾ ਵਣ ਮਹਾਉਤਸਵ ਦੀ ਕੜੀ ਦੇ ਵਿੱਚ ਜਿਹੜੇ ਹੈਗੇ ਆ ਬੂਟੇ ਲਗਾ ਕੇ ਵਾਤਾਵਰਨ ਦੇ ਵਿੱਚ ਯੋਗਦਾਨ ਜਿਹੜਾ ਹੈਗਾ ਇਸ ਆਪਣਾ ਪਾ ਰਹੇ।
ਅੱਜ ਜੌਹਲ ਫਾਰਮ ਵਿਖੇ ਅ, ਸਰਪ੍ਰਸਤ ਪਿੰਦੂ ਜੌਹਲ ਅਤੇ ਅਮਰੀਕ ਯੂਕੇ ਦੀ ਰਹਿਨਮਾਈ ਹੇਠ ਅਸੀਂ ਵਣ ਮਹੋਤਸਵ ਬਣਾਇਆ ਹੈਗਾ, ਜਿਹਦੇ ਵਿੱਚ ਅ, ਵੱਖ-ਵੱਖ ਤਰ੍ਹਾਂ ਦੇ ਪੰਜ ਸੌ ਇੱਕ ਦੇ ਕਰੀਬ ਜਿਹੜੇ ਬੂਟੇ ਹੈਗੇ ਆ, ਉਹ ਸਾਰੇ ਲਾਏ ਗਏ ਆ, ਫਲਦਾਰ ਤੇ ਛਾਂਦਾਰ ਜਿਹੜੇ ਹੈਗੇ, ਤਾਂ ਕਿ ਜਿਹੜਾ ਵਾਤਾਵਰਨ ਹੈਗਾ ਉਹਨੂੰ ਵਧੀਆ ਅ, ਜਿਹੜਾ ਰੱਖ ਸਕੀਏ, ਜੋ ਕਿ ਪੰਜਾਬ ਨੂੰ ਅੱਜ ਲੋੜ ਹੈਗੀ ਹੈ। ਉਹਦੇ ਤਹਿਤ ਅਸੀਂ ਅੱਜ ਉਹ ਅ, ਜਿਹੜਾ ਜੌਹਲ ਫਾਰਮ ਘੁੜਕਾ ਵੱਲੋਂ ਇੱਕ ਤੁੱਛ ਜਿਹਾ ਜੋ ਅ, ਕਦਮ ਹੈਗਾ, ਨਾਮਨਾ ਹੈਗਾ, ਉਹਨੂੰ ਕਰਨ ਜਾ ਰਹੇ ਹਾਂ, ਜਿਹਦੇ ਤਹਿਤ ਪੰਜ ਸੌ ਇੱਕ ਬੂਟੇ ਜਿਹੜੇ ਹੈਗੇ ਆ ਉਹ ਮੈਂ ਜੌਹਲ ਫਾਰਮ ਵੱਲੋਂ ਅ, ਲਾਏ ਜਾ ਰਹੇ ਨੇ ਅੱਜ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਪਬਲਿਕ ਨੂੰ ਇਹ ਅਪੀਲ ਕਰਾਂਗੇ ਕਿ ਦਰਖਤ ਜਿਹੜੇ ਆ ਵੱਧ ਤੋਂ ਵੱਧ ਲ- ਲਾਉਣੇ ਚਾਹੀਦੇ ਸਾਨੂੰ, ਤਾਂ ਕਿ ਸਾਡਾ ਜਿਹੜਾ ਵਾਤਾਵਰਨ ਹੈਗਾ ਉਹ ਸਵੱਛ ਰਹਿ ਸਕੇ ਔਰ ਅੱਛਾ ਰਹਿ ਸਕੇ।